ਪੰਜਾਬ ਭਰ ਦੇ ਵਿੱਚ ਦਰਿਆ ਉਫਾਨ ਤੇ ਨੇ ਔਰ ਤਾਜ਼ਾ ਸਥਿਤੀ ਦੀ ਗੱਲ ਕਰਾਂਗੇ ਅੱਜ। ਅੱਜ ਅੰਮ੍ਰਿਤਸਰ ਜ਼ਿਲ੍ਹੇ ਦੇ ਅਧੀਨ ਵਹਿੰਦੇ Beas ਦਰਿਆ ਦੀ ਗੱਲ ਕਰ ਰਹੇ ਹਾਂ। Beas ਦਰਿਆ ਦੇ ਕੰਢੇ ਇਸ ਸਮੇਂ ਮੌਜੂਦ ਹਾਂ ਅਸੀਂ ਔਰ ਅ, ਦਰਿਆ ਦੇ ਇਸ ਸਮੇਂ ਜੇਕਰ ਜਲ ਪੱਧਰ ਦੀ ਗੱਲ ਕੀਤੀ ਜਾਵੇ ਤਾਂ ਇਸ ਵਾਰ ਜੋ ਜਲ ਪੱਧਰ ਹੈਗਾ ਹੁਣ ਟੌਪ ਜੋ ਹੈਗਾ ਹੈ ਮਾਪਿਆ ਜਾ ਚੁੱਕਾ ਹੈ, ਜੋ ਪੀਕ ਪੁਆਇੰਟ ਸੀਗਾ ਉੱਥੋਂ ਤੱਕ ਮਾਪਿਆ ਜਾ ਚੁੱਕਾ ਹੈ ਔਰ ਮਹਿਜ ਅੱਧੇ ਫੁੱਟ ਦੀ ਦੂਰੀ ਜਿਹੜੀ ਹੈਗੀ ਆ ਹੁਣ ਯੈਲੋ ਅਲਰਟ ਇੱਥੇ ਜਿਹੜਾ ਹੈਗਾ ਜਾਰੀ ਹੋਣ ਤੋਂ ਪਹਿਲਾਂ ਦੀ ਰਹਿ ਗਈ ਹੈ। ਹੁਣ ਦੀ ਜੇਕਰ ਤਾਜ਼ਾ ਤਸਵੀਰਾਂ ਦੀ ਗੱਲ ਕਰੀਏ ਤਾਂ Beas ਦਰਿਆ ਦੇ ਵਿੱਚ ਪਾਣੀ ਦਾ ਵੱਡਾ ਫੈਲਾਅ ਜਿਹੜਾ ਹੈਗਾ ਉਹ ਦੇਖਣ ਨੂੰ ਮਿਲ ਰਿਹਾ ਹੈ। ਦੂਰ ਤੱਕ ਜਿੱਥੇ ਵੀ ਤੁਹਾਡੀ ਨਿਗਾਹ ਜਾਊਗੀ ਔਰ ਉੱਥੋਂ ਤੱਕ ਤੁਸੀਂ ਦੇਖੋਗੇ ਕਿ ਜ਼ਿਆਦਾਤਰ ਜਿਹੜਾ ਅ, ਅਸੀਂ ਪਹਿਲਾਂ ਕਵਰਿੰਗ ਕਰਦੇ ਰਹੇ ਹਾਂ ਤਾਂ ਉਸ ਸਮੇਂ ਜਿਹੜਾ ਪਾਣੀ ਸੀਗਾ ਉਹ ਕਾਫੀ ਹੇਠਾਂ ਚੱਲਦਾ ਹੋਇਆ ਨਜ਼ਰ ਆ ਰਿਹਾ ਸੀ, ਲੇਕਿਨ ਹੁਣ ਜਿਹੜਾ ਹੈਗਾ ਅ, ਜਿਵੇਂ ਤੁਸੀਂ ਗੇਜ ਮੀਟਰ ਦੇਖ ਪਾ ਰਹੇ ਹੋ ਕਿ ਸੱਤ ਸੌ ਚਾਲੀ ਦੇ ਉੱਤੇ ਜਾ ਕੇ ਯੈਲੋ ਅਲਰਟ ਸ਼ੁਰੂ ਹੋ ਜਾਏਗਾ ਔਰ ਉਸ ਤੋਂ ਜਿਹੜਾ ਹੈਗਾ ਹੈ ਬਿਲ- ਬਿਲਕੁਲ ਨਾਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਚਾਲੀ ਤੋਂ ਬਾਅਦ ਜਿਹੜਾ ਹੈਗਾ ਇੱਥੇ ਯੈਲੋ ਅਲਰਟ ਜਦੋਂ ਸ਼ੁਰੂ ਹੋਵੇਗਾ, ਉਸ ਤੋਂ ਬਾਅਦ 'ਚ ਜਿਹੜਾ ਹੈਗਾ ਇੱਥੇ ਅ, ਖਤਰਾ ਜਿਹੜਾ ਹੈਗਾ ਉਹ ਜ਼ਰੂਰ ਸ਼ੁਰੂ ਹੋ ਜਾਂਦਾ ਹੈ। ਔਰ ਹੁਣ ਦੀ ਵੀ ਜੇਕਰ ਤਾਜ਼ਾ ਹਾਲਾਤਾਂ ਦੀ ਗੱਲ ਕਰੀਏ ਤਾਂ ਇਸ ਸਮੇਂ ਜੋ ਹਾਲਾਤ ਨੇ ਉਸ ਦੇ ਅਨੁਸਾਰ ਪਾਣੀ ਜਿਹੜਾ ਹੈਗਾ Beas ਦਰਿਆ ਬਿਲਕੁਲ ਉਫਾਨ ਤੇ ਹੈ ਔਰ ਜੋ ਤਸਵੀਰਾਂ ਜਿਹੜੀਆਂ ਹੈਗੀਆਂ ਨਾਲ ਨਾਲ ਦਰਿਆ ਦੀਆਂ ਵੀ ਸਾਂਝੀਆਂ ਕਰ ਰਹੇ ਹਾਂ। ਔਰ ਨੀਵਾਂ ਖੇਤਰ, ਜਿਵੇਂ ਅਸੀਂ ਪਹਿਲਾਂ ਵੀ ਗੱਲ ਕਰਦੇ ਰਹੇ ਹਾਂ, ਨੀਵਾਂ ਖੇਤਰ, ਮੰਡ ਖੇਤਰ, ਉੱਥੇ ਹੁਣ ਪਾਣੀ ਜਾ ਚੁੱਕਾ ਹੈ। ਤਾਂ ਮੇਰੇ ਨਾਲ ਇਸ ਸਮੇਂ ਗੇਜ ਰੀਡਰ ਸਹਿਦੇਵ ਕੁਮਾਰ ਮੌਜੂਦ ਨੇ। ਸਹਿਦੇਵ ਜੀ, ਲਗਾਤਾਰ ਜਿਹੜੀ ਸਥਿਤੀ ਬਣੀ ਹੋਈ ਹੈ ਪਹਿਲਾਂ, ਕਿਵੇਂ ਦੇਖਦੇ ਹੋ ਉਹਨੂੰ?
हाँ जी।
ਲਗਾਤਾਰ ਪਾਣੀ ਦਾ ਪੱਧਰ ਜਿਹੜਾ ਹੈਗਾ ਉੱਚਾ ਜਾ ਰਿਹਾ ਹੈ।
हाँ जी, हाँ जी, लगातार कल से पानी बढ़ता चला आ रहा है, अभी तक बढ़ ही रहा है थोड़ा थोड़ा पॉइंट।
ਵਧ ਹੀ ਰਿਹਾ ਹੈ।
हाँ जी।
ਠੀਕ ਹੈ, ਕਿੱਥੋਂ ਤੱਕ ਜਿਹੜਾ ਹੈਗਾ ਕੱਲ ਨੂੰ ਕੀ ਚੱਲਦੀ ਪਈ ਸੀਗੀ ਗੇਜ ਔਰ ਅੱਜ ਕਿੰਨਾ ਕੁ ਫਰਕ ਜਿਹੜਾ ਹੈਗਾ ਇਹ 'ਚ ਆਇਆ?
एक कल पानी सत्तर तक चला था पानी, सत्तर।
ਸੱਤ ਸੌ ਉਨਤਾਲੀ ਸੱਤਰ ਜੀ।
हाँ, आ, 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 वो तीन सौ अड़तीस से स्टार्ट हुआ था।
ਅੱਛਾ, ਠੀਕ ਹੈ।
हाँ जी, आज हो गया है उनतालीस पॉइंट बीस पे चल रहा है।
ਹੂੰ
पानी का ਪੱਧਰ बढ़ता आ रहा है एक एक पॉइंट पर।
ਹੂੰ। ਕਰੀਬ ਅੱਧੇ ਕੁ ਫੁੱਟ ਦੀ ਕਹਿ ਦਈਏ, ਲਾਗੇ ਛਾਗੇ ਅੱਧੇ ਕੁ ਫੁੱਟ ਦੀ ਦੂਰੀ ਯੈਲੋ ਅਲਰਟ।
ये आधे फुट से थोड़ा ज़्यादा हैगा अलर्ट।
ਅੱਧੇ ਫੁੱਟ ਤੋਂ ਜ਼ਿਆਦਾ ਹੈਗਾ।
हाँ जी, हाँ जी, अभी बकाया है।
ਠੀਕ ਹੈ। ਯੈਲੋ ਅਲਰਟ ਹੁਣ ਤੱਕ ਤੇ ਵੈਸੇ ਇਸ ਜਗ੍ਹਾ ਦੇ ਉੱਤੇ Beas ਦੇ ਵਿੱਚ ਤੇ ਨਹੀਂ ਹੋਇਆ ਇਸ ਸੀਜ਼ਨ ਦੇ ਵਿੱਚ?
नहीं, अभी तो नहीं हुआ है, ये अभी नहीं हुआ है। पहला पानी है, ये इतना पानी आया हुआ पहली बार, और इससे डाउन था पहले पानी।
ਹੂੰ। ਕਰੀਬ ਨੱਬੇ ਕੁ ਹਜ਼ਾਰ, ਸਤਾਸੀ ਹਜ਼ਾਰ, ਨੱਬੇ ਹਜ਼ਾਰ ਕਿਊਸਿਕ ਦੇ ਲਾਗੇ
हाँ जी, हाँ जी, इससे कम था पानी पहले, अस्सी, पचासी, पचहत्तर, यही पानी चलता था।
ਗਿਣਾ ਗਿਆ ਥਾ। ਹੂੰ। ਠੀਕ ਹੈ, ਤੇ ਹੁਣ ਜਿਹੜਾ ਹੈਗਾ ਉਹ
वो इस समय हो गया है अस्सी बयासी हजार।
ਜਿੱਦਾਂ ਤੁਹਾਡੇ ਉਹ ਗੇਜ ਮੀਟਰ ਦੇ ਅਨੁਸਾਰ ਤੁਸੀਂ ਦੱਸ ਰਹੇ ਸੀਗੇ, ਹੁਣ ਇਹ ਸਤਾਸੀ ਹਜ਼ਾਰ ਇੱਕ ਸੌ ਕੁਛ ਔਰ ਨੱਬੇ ਹਜ਼ਾਰ ਦੇ ਵਿੱਚ, ਇ- ਇਸੇ ਇਸੇ ਹਿਸਾਬ ਨਾਲ ਹੈਗਾ ਜੀ।
हाँ जी, हाँ जी, हाँ, बयासी, हाँ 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 जी, हाँ जी, इसके पीछे है। हाँ जी, हाँ जी।
ਠੀਕ ਹੈ, ਤੇ ਕੀ ਲੱਗਦਾ ਅੱਗੇ ਸਥਿਤੀ ਕਿੱਦਾਂ ਦੀ, ਕਿਉਂਕਿ ਹੁਣ ਫੈਲਾਅ ਜਾਂ
स्थिति ऐसे है, फैलाव नीवा जहाँ पड़ रहा पानी जा रहा है बढ़ते फसलों की, और अभी बारिश नहीं पड़ रही है, ये इस करके पानी इसी पे चल रहा है।
ਹੂੰ ਹੂੰ ਫਸਲਾਂ ਦੀ ਸੂਚਨਾ ਆ ਗਈ ਉਧਰ, ਜਿੱਦਾਂ ਆਪਾਂ ਤੁਸੀਂ ਬੰਦ ਦੀ ਗੱਲ ਕਰਦੇ ਹਾਂ, ਪਾਣੀ ਦੇ
हाँ हाँ जी, हाँ जी, पानी फसलों के ऊपर चल, ऊपर तो नहीं है, अभी नीचे है, फसल ऊपर दिखाई दे रही है, पानी प- पैड़ियों में खेतों में चला गया है पानी।
ਉੱਪਰ ਚੱਲ ਗਿਆ, ਹੂੰ, ਲੇਕਿਨ ਇਹ ਹੈ ਕਿ ਖੇਤਾਂ 'ਚ ਚਲਾ ਗਿਆ, ਖੇਤਾਂ 'ਚ ਚਲਾ ਗਿਆ। ਲੇਕਿਨ ਹਾਲੇ ਇਹ ਹੈਗਾ ਕਿ ਅਹ, ਕਹਿ ਦਈਏ ਕਿ ਉਹ- ਉਹਨਾਂ ਲੈਵਲ ਜਿਹੜਾ ਹੈਗਾ ਜਦੋਂ ਚਾਲੀ ਹੋ ਜਾਊਗਾ, ਜੇਕਰ ਜੇਕਰ ਹੁੰਦਾ ਹੈ ਤਾਂ ਇਹ ਨੁਕਸਾਨ ਕਰ ਸਕਦਾ ਫਿਰ।
हाँ हाँ जी, हाँ जी, हाँ जी, हाँ जी, ये जब चालीस अलर्ट हो जाएगा तो कुछ फसलों को नुकसान हो जाएगा।
ਵੈਸੇ ਤੇ ਹੁਣ ਵੀ ਜਿੱਦਾਂ ਪਾਣੀ ਜਾ ਚੁੱਕਾ ਹੈਗਾ, ਉਸ ਹਿਸਾਬ ਨਾਲ ਜਦੋਂ ਪਾਣੀ ਦਰਿਆ ਦਾ ਲੱਗ ਜਾਂਦਾ ਫਸਲ ਤੇ ਕਈ ਜਿਹੜਾ ਝੋਨਾ ਵਗੈਰਾ ਹੈਗੇ ਆ।
नहीं, फसलों का भी नुकसान नहीं, जो डूबा नहीं चोना उसका कोई नुकसान नहीं हुआ। पानी अब अ, दोपहर बाद हो सकता है डाउन शुरू हो जाए।
ਹੂੰ। ਤਾਂ ਖੈਰ ਫਿਲਹਾਲ ਦੀ ਜਿਹੜੀ ਤਾਜ਼ਾ ਸਥਿਤੀ ਹੈਗੀ ਆ Beas ਦਰਿਆ ਨੂੰ ਲੈ ਕੇ, Beas ਦਰਿਆ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਹੈਗਾ ਇਸ ਸੀਜ਼ਨ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਟੌਪ ਦੇ ਉੱਤੇ ਜਾ ਚੁੱਕਾ ਹੈ ਔਰ ਕਰੀਬ ਸਤਾਸੀ ਹਜ਼ਾਰ ਤੋਂ ਨੱਬੇ ਹਜ਼ਾਰ ਕਿਊਸਿਕ ਪਾਣੀ ਜਿਹੜਾ ਹੈਗਾ ਇਸ ਸਮੇਂ ਦਰਿਆ Beas ਦੇ ਵਿੱਚ ਜਿਹੜਾ ਡਿਸਚਾਰਜ ਹੋ ਰਿਹਾ ਹੈ। ਔਰ ਅੰਮ੍ਰਿਤਸਰ ਜ਼ਿਲ੍ਹੇ ਦੇ ਅਧੀਨ ਦੀ ਜਿਹੜੀ ਹੈਗੀ ਹੈ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਰਹਿਣਗੇ ਫਿਲਹਾਲ ਕੁਝ ਨਹੀਂ ਕਿਹਾ ਜਾ ਸਕਦਾ, ਲੇਕਿਨ ਜਿਸ ਤਰ੍ਹਾਂ ਦੀ ਹੁਣ ਦੀ ਗੱਲ ਕੀਤੀ ਜਾਵੇ ਤਾਂ ਜਿਵੇਂ ਪਾਣੀ ਲਗਾਤਾਰ ਵੱਧ ਰਿਹਾ ਹੈ ਤਾਂ ਕਹਿ ਸਕਦੇ ਹਾਂ ਕਿ ਜਿਹੜੇ ਨੀਵੇਂ ਇਲਾਕੇ ਦੀਆਂ ਫਸਲਾਂ ਹੈਗੀਆਂ ਉੱਥੇ ਪਾਣੀ ਜਾ ਚੁੱਕਾ ਔਰ ਫਸਲਾਂ ਦੇ ਸੰਭਾਵੀ ਨੁਕਸਾਨ ਦਾ ਜਿਹੜਾ ਹੈਗਾ ਖਦਸ਼ਾ ਜ਼ਰੂਰ ਬਣਿਆ ਹੋਇਆ ਹੈ।